ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਗੁਰਕਿਰਪਾਲ ਬੁੱਧਲ, ਪ੍ਰੈਜ਼ੀਡੈਂਟ ਸੇਵ ਸ਼ਿਵਾਲਿਕ ਸੇਵ ਮਦਰ ਅਰਥ, ਇੱਕ ਵਾਤਾਵਰਣ ਸੰਸਥਾ। ਸੋ ਦੋਸਤੋ, ਅੱਜ ਸਾਨੂੰ ਤਲਵਾੜੇ ਆਉਣ ਦਾ ਮੌਕਾ ਮਿਲਿਆ। ਅ, ਜਿਵੇਂ ਕਿ ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋ ਕਿ ਇੱਕ ਬਹੁਤ ਹੀ ਹਸੀਨ ਤੇ ਬਹੁਤ ਹੀ ਲੁਭਾਵਣਾ ਇੱਕ ਜਿਹੜਾ ਦ੍ਰਿਸ਼ ਆ, ਉਹ ਤੁਹਾਡੇ ਸਾਹਮਣੇ ਆ। ਅ, ਜਾਣਕਾਰਾਂ ਨੇ ਸਾਨੂੰ ਦੱਸਿਆ ਕਿ ਜਿਸ ਥਾਂ ਤੇ ਆਪਾਂ ਖੜੇ ਆ, ਇਸ ਨੂੰ ਹਵਾ ਮਹਿਲ ਕਿਹਾ ਜਾਂਦਾ ਔਰ ਇਹ ਆਲਮੋਸਟ ਇੱਕ ਇੱਕ ਨੰਗਾ ਸਥਾਨ ਹੈ। ਨੰਗਾ ਸਥਾਨ ਦਾ ਮਤਲਬ ਭਾਵ ਇਹ ਹੈ ਵੀ ਜਿੱਥੇ ਦਰਖਤ ਨਹੀਂ ਹੈਗੇ। ਅੰਗਰੇਜ਼ਾਂ ਦੇ ਵੇਲੇ ਦਾ ਇੱਕ ਸ- ਇੱਕ ਇਹ ਸਥਾਨ ਬਣਾਇਆ ਹੋਇਆ, ਜਿਸ ਤੋਂ ਖੜੇ ਹੋ ਕੇ ਉਹ ਇਸ ਪੂਰੇ ਏਰੀਆ ਦੀ ਉੱਪਰ ਨਿਗਾਹ ਰੱਖਦੇ ਸੀ ਔਰ ਆਪਣੀਆਂ ਗਤੀਵਿਧੀਆਂ ਜਿਹੜੀਆਂ ਸੀਗੀਆਂ ਕੰਸਟਰਕਸ਼ਨ ਦੀਆਂ ਜਾਂ ਦੂਸਰੀਆਂ ਗਤੀਵਿਧੀਆਂ, ਉਹਨਾਂ ਦੇ ਉੱਪਰ ਨਜ਼ਰ ਰੱਖਦੇ ਸੀ, ਖਾਸ ਕਰਕੇ ਫੋਰੈਸਟ ਡਿਪਾਰਟਮੈਂਟ ਦੇ ਵਿੱਚ। ਤੇ ਇਸ ਏਰੀਆ ਤੋਂ, ਇਸ ਸਥਾਨ ਤੋਂ ਅਸੀਂ ਪੂਰਾ ਤਲਵਾੜੇ ਦਾ ਵਿਊ ਦੇਖ ਸਕਦੇ ਹਾਂ। ਵਿੱਚੇ ਹੀ ਪੂਰਾ ਡੈਮ, ਪੌਂਗ ਡੈਮ ਦੇ ਬਵੰਜਾ ਗੇਟ, ਉਸ ਦੇ ਪਿੱਛੇ ਵਾਲੀ ਝੀਲ, ਦਰਿਆ ਦਾ ਵਹਿਣ ਤੇ ਤਲਵਾੜੇ ਦਾ ਪੂਰਾ ਏਰੀਅਲ ਵਿਊ ਜਿਹੜਾ ਹੈ ਉਹ ਇੱਥੋਂ ਨਜ਼ਰ ਆਉਂਦਾ। ਔਰ ਤਰ੍ਹਾਂ ਤਰ੍ਹਾਂ ਦੇ ਦਰਖਤ ਫੋਰੈਸਟ ਡਿਪਾਰਟਮੈਂਟ ਵੱਲੋਂ ਲਗਾ ਕੇ ਇਸ ਪੂਰੇ ਏਰੀਆ ਨੂੰ ਬਹੁਤ ਹੀ ਸੁੰਦਰ ਰੂਪ ਵਿੱਚ ਸਜਾਇਆ ਹੋਇਆ ਹੈ। ਤੁਸੀਂ ਜਦੋਂ ਕਦੀ ਤਲਵਾੜੇ ਆਓਗੇ, ਦਸੂਹੇ ਤੋਂ ਤਲਵਾੜੇ ਆਉਂਦੇ ਆ ਤੇ ਤਲਵਾੜੇ ਵੜਦਿਆਂ ਸਾਰ ਜਦੋਂ ਚੌਂਕ ਆਉਂਦਾ, ਚੌਂਕ ਤੋਂ ਸੱਜੇ ਪਾਸੇ ਮੇਨ ਰੋਡ ਤੋਂ ਫਿਰ ਸੱਜੇ ਪਾਸੇ ਨੂੰ ਰਸਤਾ ਜਾਂਦਾ, ਉਸ ਤੋਂ ਸਿਰਫ ਚਾਰ ਪੰਜ ਕਿਲੋਮੀਟਰ ਦੂਰ ਹੈ। ਜੇ ਤੁਸੀਂ ਵਾਤਾਵਰਣ ਨੂੰ ਪਿਆਰ ਕਰਦੇ ਆ ਤੇ ਆਪਣੇ ਨਾਲ ਜਿਹੜੀਆਂ ਤੁਸੀਂ ਪਲਾਸਟਿਕ ਦੀਆਂ ਚੀਜ਼ਾਂ ਜਾਂ ਬਸਤਾ ਲੈ ਕੇ ਆਉਂਦੇ ਆ, ਬੋਤਲਾਂ ਜਾਂ ਰੈਪਰ ਵਗੈਰਾ ਜਿਨ੍ਹਾਂ ਦੇ ਵਿੱਚ ਕੁਝ ਖਾਣੇ ਵਾਲਾ ਪੈਕ ਹੁੰਦਾ, ਤੁਸੀਂ ਇੱਥੇ ਜ਼ਰੂਰ ਆਓ, ਪ੍ਰਾਹੁਣੇ ਬਣ ਕੇ ਆਓ, ਪਰ ਜਦੋਂ ਜਾਣੋਗੇ ਉਦੋਂ ਸਾਰੀ ਪਲਾਸਟਿਕ ਜੋ ਤੁਹਾਡੀ ਨਜ਼ਰ ਵਿੱਚ ਹੋਵੇ ਉਹ ਇੱਥੋਂ ਲੈ ਕੇ ਜਾਵੋ, ਤਾਂ ਕਿ ਇਹ ਸਥਾਨ ਫਿਰ ਸੁੰਦਰ ਤੇ ਹਰਿਆ ਭਰਿਆ ਰਵੇ। ਆਉਣ ਵਾਲੇ ਲੋਕ ਕਦੀ ਵੀ ਇਹ ਗੱਲ ਨਾ ਕਹਿਣ ਕਿ ਇਹ ਇੱਥੇ ਪਲਾਸਟਿਕ ਜਿਹੜਾ ਖਿਲਰਿਆ ਹੋਇਆ। ਸੋ ਇਹਨਾਂ ਗੱਲਾਂ ਦੇ ਨਾਲ ਮੈਂ ਤੁਹਾਨੂੰ ਇਨਵਾਈਟ ਕਰਦਾ ਕਿ ਤੁਸੀਂ ਤਲਵਾੜਾ ਆਓ, ਤਲਵਾੜਾ ਆ ਕੇ ਹਵਾ ਮਹਿਲ ਆ ਕੇ ਇੱਥੋਂ ਪੂਰੇ ਤਲਵਾੜੇ ਦਾ ਇੱਕ ਦ੍ਰਿਸ਼ ਜਿਹੜਾ ਉਹਨੂੰ ਇੰਜੋਏ ਕਰੋ। ਸੋ ਦੋਸਤੋ, ਤੁਹਾਨੂੰ ਇੱਥੇ ਆਉਣ ਲਈ ਮੈਂ ਸੱਦਾ ਦਿੰਦਾ। ਧੰਨਵਾਦ।